ਸਵੇਰ ਤੋਂ ਚੱਲਿਆ ਵਿਸ਼ਾਲ ਨਗਰ ਕੀਰਤਨ ਰੋਹਟਾ ਸਾਹਿਬ ਤੋਂ ਹੁਣ ਸਮਾਪਤੀ ਵੱਲ ਹੁੰਦਾ ਜਾ ਰਿਹਾ। ਕਿਹੜੇ ਪਿੰਡਾਂ 'ਚ ਪਹੁੰਚ ਚੁੱਕੇ ਹੋ?
ਦੇਖੋ ਜੀ, ਮਹਾਰਾਜ ਦੀ ਕਿਰਪਾ ਨਾਲ ਗੁਰਦੁਆਰਾ ਸਾਹਿਬ ਤੋਂ ਅਰਦਾਸ ਕਰਕੇ ਆਪਾਂ ਸਵੇਰੇ ਚੱਲੇ ਸੀਗੇ ਰੋਹਟੀ ਮੌੜਾਂ, ਰੋਹਟੀ ਬਸਤਾ, ਇੱਛਾ ਲਲੌਡਾ, ਘਮਰੌਦਾ, ਮਰੌੜ ਤੇ ਦੋਏ ਹਿਆਣੇ, ਸਾਂਵਲਾ, ਧੰਗੇੜਾ ਸਾਹਿਬ ਤੇ ਲਵਾਣਿਆਂ ਤੋਂ ਆਉਂਦੇ ਹੁਣ ਅਸੀਂ ਰੋਹਟੀ ਖਾਸ ਵੱਲ ਜਾ ਰਹੇ ਹਾਂ। ਉਸ ਤੋਂ ਬਾਅਦ ਰੋਹਟੀ ਖਾਸ ਤੋਂ ਬਾਅਦ ਰੋਹਟਾ ਸਾਹਿਬ ਤੋਂ ਬਾਅਦ ਸਮਾਪਤੀ ਹੈ ਜੀ। ਸਤਿਗੁਰਾਂ ਦੀ ਕਿਰਪਾ ਦੇ ਨਾਲ ਬਹੁਤ ਸੰਗਤ ਦਾ ਉਤਸ਼ਾਹ ਹੈ। ਤੁਸੀਂ ਦੇਖ ਰਹੇ ਹੋ ਘੱਟੋ ਘੱਟ 400 ਵਾਹਨ ਹੈ ਜਿਹੜਾ ਸੰਗਤਾਂ ਦਾ ਨਾਲ ਕਾਫਲਾ ਚੱਲ ਰਿਹਾ ਜੀ।
ਬਿਲਕੁਲ, ਮੈਨੇਜਰ ਸਾਹਿਬ ਦੇ ਨਾਲ ਗੱਲਬਾਤ ਕੀਤੀ ਆ। ਵੱਡਾ ਕਾਫਲਾ ਜਿਹੜਾ ਤੁਹਾਨੂੰ ਦਿਖਾ ਰਿਹਾ। ਸ਼ਾਮ ਦਾ ਸਮਾਂ 5:30, 5:45 ਵੱਜ ਚੁੱਕੇ ਨੇ। ਕਾਫੀ ਉਤਸ਼ਾਹ, 400 ਦੇ ਲਗਭਗ ਜਿਹੜੇ ਵਾਹਨ ਨੇ ਵਿਸ਼ਾਲ ਨਗਰ ਕੀਰਤਨ ਦੇ ਵਿੱਚ ਰਵਾਨਾ ਹੋਏ ਹੋਏ ਨੇ। ਵੱਖ-ਵੱਖ ਪਿੰਡਾਂ ਤੋਂ ਸੰਗਤ ਆ ਜਿਹੜੀ ਪਹੁੰਚੀ ਹੋਈ ਆ। ਸਭ ਤੋਂ ਵਧੀਆ ਟਰੈਕਟਰ ਟਰਾਲੀਆਂ 'ਚ ਬਹੁਤ ਸੰਗਤ ਬੈਠੀ ਹੋਈ ਹੈ।
ਹਾਂਜੀ, ਬਹੁਤ ਕਿਰਪਾ ਹੈ ਸੰਗਤਾਂ ਦੇ ਨਾਲ, ਭਰੀਆਂ ਹੋਈਆਂ ਟਰਾਲੀਆਂ ਹਨ। ਦੇਖੋ, ਸਾਡੀ ਵੀ ਉਮੀਦ ਤੋਂ ਵੱਧ ਅੱਗੇ 200-250, ਪਰ ਅੱਜ 400, 450 ਵਾਹਨ ਹੈ। ਲੰਮਾ ਦੇਖ ਲਓ ਤੁਸੀਂ, ਆਪਾਂ ਰੋਹਟੀ ਪੁਲ ਤੇ ਪਹੁੰਚ ਗਏ, ਉਧਰੋਂ ਹਜੇ ਸਾਂਵਲੇ ਤੱਕ ਦਾ ਜਾਮ ਲੱਗਿਆ ਹੋਇਆ ਜੀ। ਐਡੀ ਸੰਗਤਾਂ ਦੀ ਕਿਰਪਾ ਹੈ, ਸਤਿਗੁਰਾਂ ਦਾ 350 ਸਾਲਾ ਸ਼ਤਾਬਦੀ ਹੈ, ਕਿਉਂਕਿ ਹੋਣਾ ਵੀ ਚਾਹੀਦਾ ਹੈ, ਕਿਉਂਕਿ ਕੁਰਬਾਨੀ ਬਹੁਤ ਵੱਡੀ ਹੈ ਸਤਿਗੁਰਾਂ ਦੀ ਜੀ।
ਬਿਲਕੁਲ, ਕੁਰਬਾਨੀ ਬਹੁਤ ਵੱਡੀ ਆ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿੰਨਾ ਉਤਸ਼ਾਹ ਜਿਹੜਾ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਟਰੈਕਟਰਾਂ ਦੇ ਝੰਡੇ, ਕਿਸ ਤਰ੍ਹਾਂ ਟਰੈਕਟਰ ਨੂੰ ਸਜਾਇਆ ਗਿਆ, ਕਾਫੀ ਉਤਸ਼ਾਹ ਜਿਹੜਾ ਦੇਖਣ ਨੂੰ ਮਿਲ ਰਿਹਾ। ਤੇ ਕੱਲ੍ਹ ਦੇ ਕੀ ਪ੍ਰੋਗਰਾਮ ਹੋਣਗੇ ਜਿਹੜੇ?
ਕੱਲ੍ਹ ਨੂੰ ਸਤਿਗੁਰਾਂ ਦੀ ਕਿਰਪਾ ਨਾਲ ਦੀਵਾਨ ਸਜਣਗੇ ਜੀ। ਪਹਿਲਾਂ ਜੋ ਤਕਰੀਬਨ 1100 ਸ੍ਰੀ ਸਹਿਜ ਪਾਠ ਆਰੰਭ ਨੇ, ਉਹਨਾਂ ਦੇ ਸਵੇਰੇ ਸੰਪੂਰਨਤਾ ਭੋਗ ਪੈਣਗੇ। ਉਸ ਤੋਂ ਬਾਅਦ ਸਿੰਘ ਸਾਹਿਬ ਗਿਆਨੀ ਜਸਵੰਤ ਸਿੰਘ ਜੀ, ਢਾਡੀ ਜਥੇ ਬਲਵੀਰ ਸਿੰਘ ਜੀ ਪਾਰਸ, ਦੋਏ ਦਿਨ ਦੀਵਾਨ ਲੱਗਣੇ। ਸਵੇਰੇ 10 ਵਜੇ ਤੋਂ ਲੈ ਕੇ 4 ਵਜੇ ਤੱਕ ਦੀਵਾਨ, ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਗੁਰੂ ਕੇ ਅਤੁੱਟ ਲੰਗਰ ਚੱਲਣਗੇ ਜੀ।
ਬਿਲਕੁਲ, ਜਿੱਥੇ ਸਮਾਪਤ ਹੋਣ ਜਾ ਰਿਹਾ ਵਿਸ਼ਾਲ ਨਗਰ ਕੀਰਤਨ, ਕੱਲ੍ਹ ਤੋਂ ਧਾਰਮਿਕ ਦੀਵਾਨ ਨੇ ਜਿਹੜੇ ਉਹ ਦਰਬਾਰ ਸਾਹਿਬ, ਗੁਰਦੁਆਰਾ ਰੋਹਟਾ ਸਾਹਿਬ ਸਜਣਗੇ, ਜਿੱਥੋਂ ਕਿ ਇਲਾਕੇ ਦੀਆਂ ਸੰਗਤਾਂ ਤੋਂ ਇਲਾਵਾ ਹੋਰ ਵੀ ਦੂਰ ਦੁਰਾਡਿਓਂ ਸੰਗਤਾਂ ਪਹੁੰਚ ਕੇ ਸ਼ਿਰਕਤ ਕਰਨਗੀਆਂ। ਨਾਭਾ ਤੋਂ ਹਰਮੀਤ ਸਿੰਘ ਮਾਨ।